ਬੀਤੇ ਦਿਨੀਂ 16ਵੀਂ ਪੰਜਾਬ ਵਿਧਾਨ ਸਭਾ ਦੇ 7ਵੇਂ ਸੈਸ਼ਨ ਦੇ ਦੂਜੇ ਦਿਨ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਮੋਹਾਲੀ ਦੀ ਮੋਟਰ ਮਾਰਕੀਟ ਦਾ ਮੁੱਦਾ ਚੁੱਕਿਆ। ਕੁਲਵੰਤ ਸਿੰਘ ਨੇ ਕਿਹਾ ਕਿ 500 ਦੇ ਕਰੀਬ ਮੋਟਰ ਮਕੈਨਿਕਾਂ ਨੂੰ ਬੂਥ ਅਲਾਟ ਕਰਨ ਲਈ 2019 'ਚ ਡਰਾਅ ਕੱਢਿਆ ਗਿਆ ਸੀ। ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਪ੍ਰੋਜੈਕਟ ਰਾਹੀਂ ਪਿੰਡ ਕਮਾਲੀ 'ਚ ਸਾਲ 2022 'ਚ ਮਾਰਕੀਟ ਬਣ ਕੇ ਤਿਆਰ ਹੋਈ, ਜਿਸ 'ਚ ਮੋਹਾਲੀ ਦੇ ਫੇਜ਼ 7 ਦੀ ਮੋਟਰ ਮਾਰਕੀਟ ਨੂੰ ਸ਼ਿਫਟ ਕੀਤਾ ਜਾਣਾ ਸੀ। ਵਿਧਾਇਕ ਨੇ ਕਿਹਾ ਕਿ ਮਾਰਕੀਟ ਬਣੀ ਨੂੰ 3 ਸਾਲ ਹੋ ਚੁੱਕੇ ਹਨ ਅਤੇ 10% ਲੋਕਾਂ ਨੇ ਪੈਸੇ ਦਿੱਤੇ ਹੋਏ ਹਨ। ਇਸ ਦੇ ਨਾਲ ਹੀ 300 ਦੇ ਕਰੀਬ ਅਲਾਟਮੈਂਟ ਵੀ ਹੋਈ ਹੈ। ਕੁਲਵੰਤ ਸਿੰਘ ਨੇ ਕਿਹਾ ਕਿ ਮਾਰਕੀਟ ਤਿਆਰ ਹੋਏ ਨੂੰ 3 ਸਾਲ ਬੀਤ ਗਏ ਹਨ, ਪਰ ਰੀਅਲ ਐਸਟੇਟ ਰੈਗੂਲੇਟਰੀ ਅਥਾਰਟੀ ਦਾ ਨੰਬਰ ਜਨਵਰੀ 2025 ਅਪਲਾਈ ਕੀਤਾ ਗਿਆ ਹੈ। ਇੱਥੇ ਜੋ ਵਿਕਾਸ ਹੋਇਆ, ਉਹ ਵੀ ਖਤਮ ਹੋ ਚੁੱਕਾ ਹੈ। ਵਿਧਾਇਕ ਨੇ ਕਿਹਾ ਕਿ 3 ਸਾਲ 'ਚ ਇਸ ਦਾ ਮੁੱਢਲਾ ਢਾਂਚਾ, ਸੜਕਾਂ, ਪਾਣੀ ਦੀ ਸਪਲਾਈ ਅਤੇ ਸੀਵਰੇਜ ਆਦਿ ਬਰਬਾਦ ਹੋ ਚੁੱਕਾ ਹੈ ਅਤੇ ਇਹ ਜਗ੍ਹਾ ਜੰਗਲ ਬਣ ਗਈ ਹੈ।
ਤਾਂ ਇਹ ਵੀ ਇਹਨਾਂ ਨੇ ਕਿਹਾ ਵੀ 2006 ਦੇ ਵਿੱਚ ਗਮਾਡਾ ਹੋਂਦ ਵਿੱਚ ਆਇਆ ਔਰ ਮੈਨੂੰ ਇਹ ਲੱਗਦਾ ਵੀ 2006 ਤੇ ਅੱਜ 2025 ਹੋ ਗਿਆ ਹੈ, 19 ਸਾਲ ਹੋ ਗਏ ਨੇ ਗਮਾਡਾ ਬਣੇ ਨੂੰ। ਤੇ ਮੇਰਾ ਸਵਾਲ ਤਾਂ ਸਿਰਫ 350 ਬੂਥ ਬਣਾਉਣ ਦਾ, ਬੂਥ ਵੀ ਨਹੀਂ, ਬੂਥਾਂ ਤੋਂ ਵੀ ਛੋਟੀ ਹੁੰਦੀ ਹੈ ਕਿ ਖੋਖੇ ਵਾਲਿਆਂ ਨੂੰ ਦਿੰਦੇ ਆ, 5 ਫੁੱਟ ਜਾਂ 6 ਫੁੱਟ ਬਾਈ 8 ਫੁੱਟ ਦੀ ਇੱਕ ਜਗ੍ਹਾ ਹੁੰਦੀ ਹੈ ਜਿਹੜੀ ਉਹਨੂੰ ਬਣਾ ਕੇ ਦਿੱਤੀ ਜਾਂਦੀ ਆ। ਤੇ 350 ਬੂਥ ਬਣਾਉਣ ਵਾਸਤੇ ਖੋਖਿਆਂ ਦੀ ਜਗ੍ਹਾ 19 ਸਾਲ ਲੱਗ ਗਏ ਤੇ ਹੋਰ ਅੱਗੇ ਕਿੰਨਾ ਕੁ ਸਾਲ ਹੋਰ ਲੱਗਣੇ ਨੇ? ਇੱਕ ਤਾਂ ਇਹ ਮੇਰਾ ਸਵਾਲ ਹੈ ਮੰਤਰੀ ਜੀ।
ਜੀ।
ਦੂਸਰਾ ਸਵਾਲ ਇਹ ਹੈ ਵੀ ਇਹਨਾਂ ਨੇ ਕਮੇਟੀ ਬਣਾਤੀ।
ਜੀ।
ਬਹੁਤ ਧੰਨਵਾਦ। ਇਹ ਕਮੇਟੀ ਕਦੋਂ ਬਣੀ? ਇਹ ਕਮੇਟੀ ਨੇ ਕਦੋਂ ਆਪਣੀ ਰਿਪੋਰਟ ਦੇਣੀ ਆ? ਇਹਦੇ ਵਿੱਚ ਕੋਈ ਇਹਦਾ ਜ਼ਿਕਰ ਨਹੀਂ ਕੀਤਾ ਗਿਆ। ਮੈਂ ਜਦੋਂ ਸਾਡੀ ਸਰਕਾਰ ਬਣੀ ਸੀ ਸਪੀਕਰ ਸਾਹਿਬ, 15 5 ਨੂੰ, 15/5/22 ਨੂੰ ਪਹਿਲਾ ਲੈਟਰ ਪਾਇਆ। ਫਿਰ ਉਹ ਤੋਂ ਬਾਅਦ 6 ਲੈਟਰ ਮੈਂ ਡਿਪਾਰਟਮੈਂਟ ਨੂੰ ਭੇਜੇ ਬਕਾਇਦਾ 7, ਜਿਹਦਾ ਕੋਈ ਜਵਾਬ ਨਹੀਂ ਆਇਆ ਹੈਗਾ। ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਬਈ ਲੈਟਰਾਂ ਦੇ ਜਵਾਬ, ਅਸੀਂ ਲੈਟਰ ਪਾਉਂਦੇ ਹਾਂ ਡਿਪਾਰਟਮੈਂਟਾਂ ਦੇ ਵਿੱਚ, ਲੇਕਿਨ ਜਵਾਬ ਦੇਣ ਦਾ ਕੋਈ ਰਿਵਾਜ ਨਹੀਂ ਰਿਹਾ ਜਾਂ ਰਿਵਾਜ ਹੈ ਹੀ ਨਹੀਂ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਹੈ। ਮਤਲਬ
ਉਹਦੇ ਬਾਰੇ ਤੁਸੀਂ ਮੈਨੂੰ ਦੱਸੋ, ਜਵਾਬ ਮੈਂ ਲੈ ਕੇ ਦਊਂ।
ਠੀਕ ਹੈ।
ਤੇ ਬਾਕੀ ਆਪਾਂ ਮੰਤਰੀ ਤੋਂ ਪੁੱਛ ਲੈਂਦੇ ਹਾਂ ਜੀ।
ਧੰਨਵਾਦ। ਤੇ 5-6 ਮੈਂ ਲੈਟਰ ਪਾਏ ਤੇ ਮੈਨੂੰ ਉਹਦਾ ਕੋਈ ਜਵਾਬ ਨਹੀਂ ਦਿੱਤਾ ਗਿਆ। ਤੇ ਕਮੇਟੀ ਜੇ ਬਣਾਈ ਆ ਤਾਂ ਮੈਨੂੰ ਇਹ ਦੱਸਿਆ ਜਾਵੇ, ਮੰਤਰੀ ਜੀ ਦੱਸਣ ਵੀ ਇਹ ਕਦੋਂ ਬਣਾਈ ਆ ਤੇ ਕਦੋਂ ਇਹ ਰਿਪੋਰਟ ਦੇ ਦੂਗੀ ਔਰ ਕਦੋਂ ਇਹ ਕਿਆ ਕਹਿੰਦੇ ਆ ਕੰਮ ਆ ਜਿਹੜਾ ਇਹ ਸ਼ੁਰੂ ਹੋਣ ਦੀ ਸੰਭਾਵਨਾ ਹੈ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਮੰਤਰੀ ਜੀ ਵੀ ਇੱਥੇ ਇਹ ਜਿੰਨੇ 350 ਬੂਥ ਨਹੀਂ, 350 ਦੀ ਜਗ੍ਹਾ ਇੱਥੇ 700-800 ਬੂਥ ਬਣਨੇ ਨੇ। ਇਹ 350 ਬੰਦੇ ਜਿਹੜੇ ਉੱਥੇ ਜਿਨ੍ਹਾਂ ਨੇ ਮੋਹਾਲੀ ਵਸਾਇਆ 40 ਸਾਲ ਪਹਿਲਾਂ, 50 ਸਾਲ ਪਹਿਲਾਂ ਸ਼ੁਰੂ ਹੋਇਆ ਸੀ ਮੋਹਾਲੀ, ਜਿਨ੍ਹਾਂ ਨੇ ਮੋਹਾਲੀ ਵਸਾਇਆ ਉਹਨਾਂ ਨੂੰ ਆਪਾਂ ਦੇ ਕੇ ਛੋਟੇ ਬੂਥ, ਉਦੋਂ ਬਿਨਾਂ ਵੀ ਰੈਵਨਿਊ ਆਪਾਂ ਕਮਾ ਸਕਦੇ ਹਾਂ। ਗਮਾਡਾ ਵਾਲੇ ਘੱਟੋ ਘੱਟ 300-400 ਬੂਥ ਹੋਰ ਵਾਧੂ ਬਣ ਸਕਦਾ ਉੱਥੇ, ਬਹੁਤ ਕੀਮਤੀ ਜਗ੍ਹਾ ਹੈ। ਔਰ ਮੈਨੂੰ ਇਹ ਲੱਗਦਾ ਵੀ ਇਹ ਵੀ ਲੋਕ ਨੇ ਜਿਹੜੇ ਜਿਨ੍ਹਾਂ ਨੇ ਖੋਖੇ ਲਏ, ਜਿਹੜੇ ਖੋਖੇ ਵਾਲੇ ਨੇ, ਉਹ ਵੀ ਪੈਸੇ ਦੇਣ ਨੂੰ ਰੀਜ਼ਨੇਬਲ ਤਿਆਰ ਨੇ। ਸੋ ਮੇਰੀ ਬੇਨਤੀ ਹੈ ਵੀ ਇਹ ਮੈਨੂੰ ਦੱਸਿਆ ਜਾਵੇ ਵੀ ਇਹ ਕਦੋਂ ਤੱਕ ਕਮੇਟੀ ਕਦੋਂ ਬਣੀ ਹੈ ਤੇ ਕਦੋਂ ਤੱਕ ਇਹ ਕਮੇਟੀ ਹੈ ਜਿਹੜੀ ਇਹ ਆਪਣੀ ਰਿਪੋਰਟ ਦੇ ਦੂਗੀ।
Thank you. ਮੰਤਰੀ ਜੀ, ਕੋਈ ਟਾਈਮਲਾਈਨ ਹੈਗੀ ਹੈ?
ਲਿਖਿਆ ਜੀ ਸਾਰਾ।
ਜੀ।
ਐਸਏਐਸ ਨਗਰ ਸ਼ਹਿਰ ਦਾ ਵਿਕਾਸ ਪਿਛਲੇ 50-60 ਸਾਲ ਦੇ ਤੋਂ ਵੱਧ ਸਮੇਂ ਤੋਂ ਚੱਲ ਰਿਹਾ ਹੈ। ਸ਼ਹਿਰ ਦਾ ਵਿਕਾਸ ਸਮੇਂ-ਸਮੇਂ ਦੇ ਅਲੱਗ-ਅਲੱਗ ਅਦਾਰਿਆਂ ਵੱਲੋਂ ਕੀਤਾ ਜਾਂਦਾ ਰਿਹਾ ਹੈ, ਜਿਵੇਂ ਕਿ ਸਭ ਤੋਂ ਪਹਿਲਾਂ ਸ਼ਹਿਰ ਦਾ ਵਿਕਾਸ ਪੰਜਾਬ ਹਾਊਸਿੰਗ ਬੋਰਡ ਵੱਲੋਂ ਕੀਤਾ ਜਾਂਦਾ ਸੀ। ਉਸ ਉਪਰੰਤ ਸਾਲ 1995 ਵਿੱਚ ਪੰਜਾਬ ਅਰਬਨ ਅਤੇ ਪਲੈਨਿੰਗ ਅਤੇ ਵਿਕਾਸ ਅਥਾਰਟੀ ਪੁੱਡਾ ਹੋਂਦ ਵਿੱਚ ਆਈ ਅਤੇ ਮੋਹਾਲੀ ਸ਼ਹਿਰ ਦਾ ਵਿਕਾਸ ਪੁੱਡਾ ਅਥਾਰਟੀ ਵੱਲੋਂ ਕੀਤਾ ਜਾਂਦਾ ਰਿਹਾ। ਇਸ ਉਪਰੰਤ 2006 ਵਿੱਚ ਮੋਹਾਲੀ ਸ਼ਹਿਰ ਦਾ ਸੁਚਾਰੂ ਤਰੀਕੇ ਨਾਲ ਵਿਕਾਸ ਕਰਨ ਲਈ ਗ੍ਰੇਟਰ ਮੋਹਾਲੀ ਏਰੀਆ ਵਿਕਾਸ ਅਥਾਰਟੀ ਗਮਾਡਾ ਦਾ ਗਠਨ ਕੀਤਾ ਗਿਆ ਹੈ। ਸ਼ਹਿਰ ਦੇ ਵਿਕਾਸ ਲਈ ਗਮਾਡਾ ਵੱਲੋਂ ਸਮੇਂ-ਸਮੇਂ ਤੇ ਭੂਮੀ ਅਕਵਾਇਰ ਕਰਦੇ ਹੋਏ, ਪਲੈਨਿੰਗ ਨਾਲ ਡਿਵੈਲਪਮੈਂਟ ਕਰਦੇ ਹੋਏ ਸ਼ਹਿਰ ਵਸਾਇਆ ਗਿਆ ਹੈ। ਫੇਸ 1 ਅਤੇ ਫੇਸ 7 ਵਿੱਚ ਖੋਖਾ ਮਾਰਕੀਟ ਸੰਬੰਧੀ ਦੱਸਣਯੋਗ ਹੈ ਕਿ ਇਹ ਸਾਈਟਾਂ ਗਮਾਡਾ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਦੀਆਂ ਮੌਜੂਦ ਸਨ ਅਤੇ ਇਹਨਾਂ ਸਾਈਟਾਂ ਦੇ ਕਾਬਜ਼ਕਾਰਾਂ ਵੱਲੋਂ ਛੋਟੇ ਆਰਜੀ ਤੌਰ ਤੇ ਖੋਖੇ ਬਣਾ ਕੇ ਆਪਣੇ ਕਾਰੋਬਾਰ ਕੀਤਾ ਜਾਂਦਾ ਸੀ। ਇਸ ਸਮੇਂ ਗਮਾਡਾ ਹੋਂਦ ਵਿੱਚ ਆਇਆ ਤਾਂ ਇਹਨਾਂ ਸਾਈਟਾਂ ਸੰਬੰਧੀ ਰਿਕਾਰਡ ਮੁਕੰਮਲ ਤਰੀਕੇ ਨਾਲ ਗਮਾਡਾ ਨੂੰ ਟਰਾਂਸਫਰ ਨਹੀਂ ਹੋਇਆ। ਇਸ ਦੀ ਪੂਰੀ ਡਿਟੇਲ ਰਿਕਾਰਡ ਵਿੱਚ ਮੌਜੂਦ ਨਹੀਂ ਹੈ, ਪਰੰਤੂ ਇਹ ਵੀ ਦੱਸਣਯੋਗ ਹੈ ਕਿ ਮੌਕੇ ਦੇ ਫੇਸ 1
ਅੱਛਾ, ਆਪਣਾ ਉਹਨਾਂ ਦੇ ਤਾਂ ਦੋ ਹੀ ਗੱਲ ਹੈ। ਇੱਕ ਤਾਂ ਕਦੋਂ ਤੱਕ ਕਰ ਦਿਓਗੇ ਜੀ?
ਇਹ ਥੋੜਾ ਟਾਈਮ ਇਹਨਾਂ ਨੂੰ
ਤੇ ਕਮੇਟੀ ਕਦੋਂ ਤੱਕ ਰਿਪੋਰਟ ਦੇ ਦੂਗੀ ਜੀ? ਜੀ।
ਜੀ।
ਜੇ ਮਾਨਯੋਗ ਮੈਂਬਰ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ ਕਿ ਥੋੜੇ ਟਾਈਮ ਪਹਿਲਾਂ ਹੀ ਇਹ ਕਮੇਟੀ ਜਿਹੜੀ ਬਣਾਈ ਗਈ ਹੈ, ਪਰ 5-7 ਮਹੀਨੇ ਵਿੱਚ ਇਹਨਾਂ ਦਾ ਸਾਰਾ ਜਿਹੜਾ ਰਿਜ਼ਲਟ ਹੈ, ਇਹਨਾਂ ਦੇ ਸਾਹਮਣੇ ਇਹਨਾਂ ਨੂੰ ਦੱਸਿਆ ਜਾਊਗਾ।
ਜੀ।
ਪੂਰੀ ਸਰਕਾਰ ਇਸ ਕੰਮ ਦੇ ਉੱਤੇ ਕੰਮ ਕਰ।
Thank you. ਆਹ ਸਵਾਦ ਹੀ ਆ ਗਿਆ ਜੀ। Thank you, thank you. ਉਹਨਾਂ ਨੇ ਧੰਨਵਾਦ ਵੀ ਕਰਤਾ ਨਾਲ ਹੀ ਪਹਿਲਾਂ ਹੀ। ਸਰਦਾਰ ਕੁਲਵੰਤ ਸਿੰਘ।
ਪ੍ਰਸ਼ਨ ਨੰਬਰ 1341 ਜੀ।
ਸਰਦਾਰ ਹਰਦੀਪ ਸਿੰਘ ਮੁੰਡੀਆਂ, ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ। ਜਿਆਦੇ ਪਿਆਰ ਲੱਗਦਾ ਤੁਹਾਡਾ ਇਹਨਾਂ ਦਾ।
Thank you speaker ਸਾਹਿਬ।
ਜੀ ਮੁੰਡੀਆਂ ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਗਮਾਡਾ ਵੱਲੋਂ ਐਸਏਐਸ ਨਗਰ ਦੇ ਸੈਕਟਰ 65 ਨਜ਼ਦੀਕ ਪਿੰਡ ਕੰਬਾਲੀ ਵਿਖੇ ਮੋਟਰ ਮਕੈਨਿਕਾਂ ਨੂੰ ਦਿੱਤੇ ਜਾਣ ਵਾਲੇ ਬੂਥ ਸ਼ਾਪਸ ਦਾ ਨੰਬਰਿੰਗ ਡਰਾ ਕੱਢਿਆ ਜਾ ਚੁੱਕਾ ਹੈ। ਇਸ ਪ੍ਰੋਜੈਕਟ ਨੂੰ ਰੀਅਲ ਐਸਟੇਟ ਰੈਗੂਲੇਟਰੀ ਅਥਾਰਟੀ ਰੇਰਾ ਦਫ਼ਤਰ ਵੱਲੋਂ ਰਜਿਸਟਰਡ ਕਰਵਾਉਣ ਲਈ ਗਮਾਡਾ ਵੱਲੋਂ ਜਨਵਰੀ 2025 ਵਿੱਚ ਅਪਲਾਈ ਕੀਤਾ ਹੋਇਆ ਹੈ ਅਤੇ ਇਹ ਪ੍ਰੋਜੈਕਟ ਰੇਰਾ ਰਜਿਸਟਰਡ ਹੋਣ ਉਪਰੰਤ ਇਹਨਾਂ ਬੂਥਾਂ ਸ਼ਾਪਸ ਦੇ ਅਲਾਟਮੈਂਟ ਪੱਤਰ ਜਾਰੀ ਕਰ ਦਿੱਤੇ ਜਾਣਗੇ। ਇਸ ਪ੍ਰੋਜੈਕਟ ਨੂੰ ਰੇਰਾ ਦਫ਼ਤਰ ਤੋਂ ਰਜਿਸਟਰਡ ਕਰਵਾਉਣ ਲਈ ਗਮਾਡਾ ਵੱਲੋਂ ਜਨਵਰੀ 2025 ਵਿੱਚ ਅਪਲਾਈ ਕੀਤਾ ਹੋਇਆ ਹੈ ਅਤੇ ਇਹ ਪ੍ਰੋਜੈਕਟ ਰੇਰਾ ਵੱਲੋਂ ਰਜਿਸਟਰਡ ਹੋਣ ਉਪਰੰਤ ਇਹਨਾਂ ਬੂਥਾਂ ਅਲਾਟਮੈਂਟ ਪੱਤਰ ਜਾਰੀ ਕਰ ਦਿੱਤੇ ਜਾਣਗੇ।
ਜੀ ਸਰਦਾਰ ਕੁਲਵੰਤ ਸਿੰਘ ਜੀ, ਸਪਲੀਮੈਂਟਰੀ ਹੈ?
ਧੰਨਵਾਦ। ਹਾਂਜੀ ਹੈ ਜੀ।
ਜੀ।
ਧੰਨਵਾਦ ਸਪੀਕਰ ਸਾਹਿਬ। ਮੈਂ ਤੁਹਾਡੇ ਰਾਹੀਂ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਸਰ, ਬਈ ਇਹ ਜਿਹੜਾ ਪ੍ਰੋਜੈਕਟ ਸੀ ਨਾ ਜੀ, ਇਹ 2019 ਦੇ ਵਿੱਚ ਇਹਦਾ ਡਰਾ ਕੀਤਾ ਗਿਆ ਸੀ। 500 ਬੂਥ ਬਣਨੇ ਸੀ ਤੇ ਮੋਟਰ ਮਾਰਕੀਟ 7 ਫੇਸ ਦੇ ਵਿੱਚ ਹੈ, ਇੱਕ ਬੜੀ ਵੱਡੀ ਆਨੰਦ ਬਣੀ, ਉਹ ਉੱਥੇ ਸ਼ਿਫਟ ਹੋਣੀ ਸੀ। ਕੰਬਾਲੀ ਪਿੰਡ ਦੇ ਵਿੱਚ ਬਣਨੀ ਸੀ ਔਰ ਉਹ ਬਣ ਗਈ। 2022 ਦੇ ਵਿੱਚ ਉਹ ਬਣ ਕੇ ਤਿਆਰ ਹੋ ਗਈ। ਪੂਰੇ 3 ਸਾਲ ਹੋ ਗਏ ਤਿਆਰ ਹੋਈ ਨੂੰ। 10% ਲੋਕਾਂ ਦੇ ਪੈਸੇ ਦਿੱਤੇ ਹੋਏ ਨੇ ਤੇ 300 ਦੇ ਕਰੀਬ ਅਲਾਟਮੈਂਟ ਵੀ ਹੋਈ ਹੋਈ ਹੈ ਤੇ ਉਹ 3 ਸਾਲ ਤਿਆਰ ਹੋਈ ਨੂੰ ਵੀ ਹੋ ਗਏ, ਲੇਕਿਨ ਜਿਹੜਾ ਰੇਰਾ ਦਾ ਨੰਬਰ ਆ ਉਹ ਜਨਵਰੀ 2000 ਆ ਕੇ 25 ਦੇ ਵਿੱਚ ਅਪਲਾਈ ਕੀਤਾ ਹੈ ਔਰ ਉਹ ਜਿਹੜੀ ਡਿਵੈਲਪਮੈਂਟ ਹੋਈ, ਕੰਪਲੀਟ ਹੋਈ ਹੋਈ ਹੈ, ਉਹ ਵੀ ਖਤਮ ਹੋ ਗਈ, ਕਿਉਂਕਿ 3 ਸਾਲ ਤੋਂ ਬੇਸਿਕ ਇਨਫਰਾਸਟ੍ਰਕਚਰ ਜਿਹੜਾ ਸੜਕਾਂ ਬਣੀਆਂ, ਸੀਵਰੇਜ ਬਣਿਆ, ਵਾਟਰ ਸਪਲਾਈ ਪਈ ਹੋਈ ਆ, ਉਹ ਸਾਰੇ ਕੋਲੈਪਸ ਹੋ ਗਿਆ ਹੁਣ ਤੱਕ ਮੈਨੂੰ ਲੱਗਦਾ, ਮੈਂ ਜਿੰਨਾ ਕੁ ਦੇਖਿਆ ਉੱਥੇ ਉਹ ਜੰਗਲ ਬਣਿਆ ਹੋਇਆ। 3 ਸਾਲ ਹੋ ਗਿਆ। ਉਸ ਦੌਰਾਨ ਮਾਨਯੋਗ ਸਾਡੇ ਸੀਏ ਸਾਹਿਬ ਨਾਲ ਮੇਰੀਆਂ ਮੀਟਿੰਗਾਂ ਵੀ ਹੋਈਆਂ, ਉਹਨਾਂ ਨੇ ਹਦਾਇਤਾਂ ਵੀ ਜਾਰੀ ਕੀਤੀਆਂ ਥੱਲੇ ਵਾਲਿਆਂ ਨੂੰ ਵੀ ਰੇਰਾ ਦਾ ਜਿਹੜਾ ਨੰਬਰ ਉਹ ਲਓ, ਲੇਕਿਨ ਇਹ 3 ਸਾਲ ਤੋਂ ਰੇਰਾ ਦਾ ਨੰਬਰ ਨਹੀਂ ਲਿਆ ਗਿਆ, ਜਿਹਦੇ ਨਾਲ ਮੈਂ ਸਮਝਦਾ ਵੀ ਜਿਹੜੇ ਲੋਕਾਂ ਨੇ ਉੱਥੇ ਸ਼ਿਫਟ ਹੋਣਾ ਸੀ ਉਹਦਾ ਵੀ ਨੁਕਸਾਨ ਹੋਇਆ ਔਰ ਨਾਲ ਹੀ ਫਾਈਨੈਂਸ਼ੀਅਲੀ ਨੁਕਸਾਨ ਹੋਇਆ ਗਮਾਡਾ ਦਾ। ਕਰੀਬ ਕਰੀਬ 60-70 ਕਰੋੜ ਰੁਪਈਆ ਆ ਜਾਣਾ ਸੀ ਜਿਹੜਾ ਨਹੀਂ ਆਇਆ ਹੈਗਾ। ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਨੰਬਰ 1 ਤਾਂ ਇਹ ਲੇਟ ਕਿਉਂ ਹੋਇਆ ਇੰਨਾ? ਚਲੋ ਮੰਤਰੀ ਜੀ ਨਵੇਂ ਨੇ, ਮੇਰਾ ਖਿਆਲ ਹੈ ਵੀ ਸ਼ਾਇਦ ਇਹਨਾਂ ਨੂੰ ਅਜੇ ਇੰਨਾ ਨਾ ਮਤਲਬ ਪਤਾ ਹੋਵੇ, ਮਾਫੀ ਚਾਹੁੰਦਾ ਮੈਂ, ਵੀ ਇੱਕ ਤਾਂ ਇਹ ਕਦੋਂ ਤੱਕ ਹੋ ਜਾਊਗਾ, ਕਿਉਂ ਨਹੀਂ ਹੋਇਆ, ਤੇ ਦੂਸਰਾ ਜਿਹੜਾ ਫਾਈਨੈਂਸ਼ੀਅਲ ਨੁਕਸਾਨ ਹੋਇਆ ਉਹਦੀ ਭਰਪਾਈ ਹੈ ਜਿਹੜੀ ਉਹ ਕੌਣ ਕਰੂਗਾ, ਇਹ ਕਿਹਨਾਂ ਤੋਂ ਕਰਾਉਣਗੇ? ਮੈਂ ਇਹ ਮੰਤਰੀ ਸਾਹਿਬਾਨ ਤੋਂ ਪੁੱਛਣਾ ਚਾਹੁੰਦਾ, ਕਿਉਂਕਿ ਵੱਡਾ ਨੁਕਸਾਨ ਹੈ ਜਿਹੜਾ ਉਹ ਹੋਇਆ ਗਮਾਡਾ ਦਾ, ਪੰਜਾਬ ਸਰਕਾਰ ਦਾ। ਇਹ ਕਦੋਂ ਤੱਕ ਹੋ ਜਾਊਗਾ? ਤੇ ਪਹਿਲੇ ਨੰਬਰ ਤਾਂ ਇੱਕ ਵੀ ਹੁਣ ਤੱਕ ਇਹ ਕਿਉਂ ਨਹੀਂ ਹੋਇਆ ਹੈਗਾ, 2003 ਸਾਲ ਹੋ ਗਏ ਲਗਾਤਾਰ। ਨੰਬਰ 2, ਫਾਈਨੈਂਸ਼ੀਅਲ ਨੁਕਸਾਨ ਦੀ ਭਰਪਾਈ ਕੌਣ ਕਰੂਗਾ? ਤੇ ਨੰਬਰ 3, ਇਹ ਕਦੋਂ ਤੱਕ ਜਿਹੜਾ ਨੰਬਰ ਮਿਲ ਜੂਗਾ ਤੇ ਅਲਾਟਮੈਂਟ ਹੋ ਜੂਗੀ ਤਾਂ ਕਿ ਲੋਕਾਂ ਨੂੰ ਉੱਥੇ ਰਾਹਤ ਮਿਲੇ?
ਜੀ ਮੰਤਰੀ ਜੀ, ਇਹਨਾਂ ਦੀ ਗੱਲ ਬਿਲਕੁਲ ਵਾਜਬ ਹੈ। ਜਿਹੜਾ ਫਾਈਨੈਂਸ਼ੀਅਲ ਨੁਕਸਾਨ ਹੈ, ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਣੀ ਚਾਹੀਦੀ ਹੈ ਔਰ ਭਰਪਾਈ ਹੋਣੀ ਚਾਹੀਦੀ।
ਮਾਨਯੋਗ ਸਪੀਕਰ ਸਾਹਿਬ, ਮੈਂ ਦੱਸ ਰਿਹਾ।
ਜੀ।
ਇਸ ਦੇ ਸੰਬੰਧ ਵਿੱਚ ਐਸਏਐਸ ਨਗਰ ਵਿਖੇ ਮੌਜੂਦਾ ਪਿੰਡਾਂ ਦੇ ਫਿਰਨੀ ਦੇ ਨਾਲ ਵੱਖ-ਵੱਖ ਥਾਵਾਂ ਤੇ ਬੈਠੇ ਮੋਟਰ ਮਕੈਨਿਕਾਂ ਦਾ ਸਰਵੇ ਕਰਨ ਲਈ ਦਫ਼ਤਰੀ ਹੁਕਮ ਨੰਬਰ 18591 ਮਿਤੀ 27/4/2016 ਅਨੁਸਾਰ ਕਮੇਟੀ ਦਾ ਗਠਨ ਕੀਤਾ ਗਿਆ ਅਤੇ ਅਜਿਹੀਆਂ ਥਾਵਾਂ ਤੇ ਮਕੈਨਿਕ, ਡੈਂਟਿੰਗ, ਪੇਂਟਿੰਗ ਅਤੇ ਸਪੇਅਰ ਪਾਰਟਸ ਆਦਿ ਦਾ ਕੰਮ ਕਰ ਰਹੇ ਮਕੈਨਿਕਾਂ ਦਾ ਸਰਵੇ ਕੀਤਾ ਗਿਆ ਸੀ, ਜਿਸ ਦੀ ਲਿਸਟ ਉਸ ਸਮੇਂ ਗਮਾਡਾ ਦੀ ਵੈਬਸਾਈਟ ਤੇ ਅਪਲੋਡ ਕੀਤੀ ਗਈ ਸੀ। ਲਿਸਟ ਵਿੱਚ ਸ਼ਾਮਲ ਸਾਰੇ ਮਕੈਨਿਕਾਂ ਤੋਂ ਬਿਲਟ ਅਪ ਬੂਥ ਆਫ ਅਲਾਟ ਕਰਨ ਲਈ ਅਰਜ਼ੀਆਂ ਮੰਗੀਆਂ ਗਈਆਂ। ਇਸ ਸਕੀਮ ਤਹਿਤ ਉਹੀ ਮਕੈਨਿਕ ਅਪਲਾਈ ਕਰਦੇ ਸਨ ਜਿਨ੍ਹਾਂ ਦਾ ਨਾਮ ਸਰਵੇ ਲਿਸਟ ਵਿੱਚ ਸ਼ਾਮਲ ਸੀ। 17/3/17 ਕੁੱਲ 237 ਅਰਜ਼ੀਆਂ ਪ੍ਰਾਪਤ ਹੋਈਆਂ ਅਤੇ ਇਹਨਾਂ ਵਿੱਚੋਂ ਕੁੱਲ 233 ਬਿਨੈਕਾਰਾਂ ਵੱਲੋਂ ਬੂਥ ਅਲਾਟ ਕਰਨ ਲਈ ਗਮਾਡਾ ਵਿਖੇ 1,41,000 ਰੁਪਏ ਜਮ੍ਹਾਂ ਕਰਵਾਏ ਗਏ। ਜਿਹੜੇ ਬਿਨੈਕਾਰਾਂ ਵੱਲੋਂ ਗਮਾਡਾ ਵਿਖੇ ਅਰਨੈਸਟ ਮਨੀ ਵਜੋਂ 1,41,000 ਰੁਪਏ ਜਮ੍ਹਾਂ ਕਰਵਾਏ ਗਏ ਸਨ, ਉਹਨਾਂ ਨੂੰ ਬੂਥ ਆਫ ਅਲਾਟ ਕਰਨ ਲਈ ਨੰਬਰਿੰਗ ਡਰਾ ਕੱਢਿਆ ਗਿਆ। ਜਿਨ੍ਹਾਂ ਬਿਨੈਕਾਰਾਂ ਦਾ ਨੰਬਰਿੰਗ ਡਰਾ ਕੱਢਿਆ ਗਿਆ ਹੈ, ਉਹਨਾਂ ਨੂੰ ਲੈਟਰ ਆਫ ਇੰਟੈਂਟ ਜਾਰੀ ਕੀਤੇ ਜਾਣੇ ਹਨ, ਜਿਸ ਦਾ ਡਰਾਫਟ ਲੀਗਲ ਪਾਲਿਸੀ ਸ਼ਾਖਾ ਤੋਂ ਵੈਟ ਕਰਵਾਇਆ ਜਾ ਚੁੱਕਾ ਹੈ। ਬਿਨੈਕਾਰਾਂ ਨੂੰ ਲੈਟਰ ਆਫ ਇੰਟੈਂਟ ਅਲਾਟਮੈਂਟ ਪੱਤਰ ਜਾਰੀ ਕਰਨ ਤੋਂ ਪਹਿਲਾਂ ਇਸ ਪ੍ਰੋਜੈਕਟ ਨੂੰ ਰੇਰਾ ਦਫ਼ਤਰ ਵਿਖੇ ਰਜਿਸਟਰਡ ਕਰਵਾਇਆ ਜਾਣਾ ਲਾਜ਼ਮੀ ਸੀ। ਇਸ ਲਈ ਪ੍ਰੋਜੈਕਟ ਨੂੰ ਰੇਰਾ ਦਫ਼ਤਰ ਤੋਂ ਰਜਿਸਟਰਡ ਕਰਵਾਉਣ ਲਈ ਗਮਾਡਾ ਵੱਲੋਂ ਜਨਵਰੀ 2025 ਵਿੱਚ ਅਪਲਾਈ ਕੀਤਾ ਹੋਇਆ ਹੈ ਅਤੇ ਇਹ ਪ੍ਰੋਜੈਕਟ ਰੇਰਾ ਵੱਲੋਂ ਰਜਿਸਟਰਡ ਹੋਣ ਉਪਰੰਤ ਇਹਨਾਂ ਬੂਥਾਂ ਸ਼ਾਪਸ ਦੇ ਅਲਾਟਮੈਂਟ ਪੱਤਰ ਜਾਰੀ ਕੀਤੇ ਜਾਣਗੇ। ਸੋ ਮੈਂ ਇਹ ਵੀ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਵੀ ਰੇਰਾ ਦਾ ਇਹ ਫਾਰਮੈਲਿਟੀ ਪੂਰੀ ਹੋ ਜਾਂਦੀ ਹੈ ਤੇ ਉਸ ਦੇ ਮਹੀਨੇ ਦੇ ਅੰਦਰ ਅੰਦਰ ਇਹਨਾਂ ਨੂੰ ਜਿਹੜੇ ਅਲਾਟਮੈਂਟ ਲੈਟਰ ਦਿੱਤੇ ਜਾਣਗੇ।
ਸਰਦਾਰ ਕੁਲਵੰਤ ਸਿੰਘ ਜੀ।
ਰੇਰਾ ਜਿਹੜਾ ਨੰਬਰ ਅਪਲਾਈ ਕਰਨਾ, ਉਹਨੂੰ 3 ਸਾਲ ਕਿਉਂ ਲੱਗੇ? ਇਹਦਾ ਮੈਂ ਇੱਕ ਤਾਂ ਸਵਾਲ ਦਾ ਜਵਾਬ ਮੰਗਦਾ, ਤੇ ਦੂਸਰਾ ਜਿਹੜਾ ਲੇਟ ਹੋਇਆ, 3 ਸਾਲ ਨਹੀਂ ਬੂਥ ਦਿੱਤੇ ਗਏ, ਉਹਨਾਂ ਦਾ ਆਪਾਂ ਕੀ ਕਰਾਂਗੇ? ਉਹਨਾਂ ਦਾ ਜਿਹੜਾ ਫਾਈਨੈਂਸ਼ੀਅਲ ਨੁਕਸਾਨ ਹੋਇਆ, ਉਹਦੀ ਭਰਪਾਈ ਕਿੱਦਾਂ ਹੋਊਗੀ? ਮੈਂ ਤਾਂ ਇਹ ਇਸ ਬਾਰੇ ਮੰਤਰੀ ਤੋਂ ਥੋੜਾ ਜਿਹਾ ਆਸ਼ਵਾਸਨ ਲੈਣਾ ਚਾਹੁੰਦਾ ਵੀ ਕੋਈ ਕਾਰਵਾਈ ਹੋਊਗੀ ਜਾਂ ਜਲਦੀ ਹੋ ਜੂ, ਜਾਂ ਕੋਈ ਡੇਟ ਹੈ ਵੀ ਰੇਰਾ ਤੋਂ ਅਸੀਂ ਨੰਬਰ ਕਿੰਨੀ ਜਲਦੀ ਲੈ ਸਕਦੇ ਹਾਂ ਤੇ ਕਦੋਂ ਤੱਕ ਅਸੀਂ ਇਹ ਅਲਾਟਮੈਂਟ ਹੈ ਜਿਹੜੀ ਕਰ ਦਾਂਗੇ।
ਠੀਕ ਹੈ ਜੀ। ਮੰਤਰੀ ਜੀ।
ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਇਹਨਾਂ ਨੇ ਜਿਹੜੇ ਅਲਾਟਮੈਂਟ ਲੈਟਰ ਸੀਗੇ, ਇਹਨਾਂ ਦੇ ਵਿੱਚੋਂ 233 ਬਿਨੈਕਾਰਾਂ ਵੱਲੋਂ ਬੂਥ ਅਲਾਟ ਕਰਨ ਲਈ ਗਮਾਡਾ ਵਿਖੇ ਜਿਹੜੇ ਪੈਸੇ ਜਮ੍ਹਾਂ ਕਰਾਏ, ਜਿਹਨੇ ਬਿਨੈਕਾਰਾਂ ਵੱਲੋਂ ਗਮਾਡਾ ਵਿਖੇ ਰੁਪਏ ਜਮ੍ਹਾਂ ਕਰਵਾਏ ਗਏ ਸਨ, ਉਹਨਾਂ ਨੂੰ ਅਲਾਟਮੈਂਟ ਕਰਨ ਲਈ ਹੋ ਗਿਆ। ਇਹ ਅਸਲ 'ਚ ਇਹ ਜਮ੍ਹਾਂ ਕਰਵਾਉਣ ਵਾਲੇ ਹੀ ਜਿਹੜੇ ਬਿਨੈਕਾਰ ਸੀਗੇ, ਇਹੀ ਲੇਟ ਹੋਏ ਆ। ਸਰਕਾਰ ਵੱਲੋਂ ਜਾਂ ਮਹਿਕਮੇ ਵੱਲੋਂ ਕੋਈ ਦੇਰੀ ਨਹੀਂ ਹੋਈ, ਪਰ
ਤੁਸੀਂ ਇੱਕ
ਜੇ ਮੈਂਬਰ ਸਾਹਿਬ ਨੂੰ ਫਿਰ ਵੀ ਕੋਈ ਲੱਗਦਾ ਕਿ ਇਹ ਮੇਰੇ ਕੋਲ ਆ ਜਾਣ, ਮੈਂ ਆਪਣੇ ਅਫਸਰ ਸਾਹਿਬਾਨਾਂ ਨੂੰ ਬੁਲਾ ਕੇ ਇਹਨਾਂ ਦੀ ਲਈ ਤਸੱਲੀਆਂ ਕਰਵਾ ਦਾਂ।
ਬਿਲਕੁਲ ਜੀ, ਇਹ ਤੁਸੀਂ ਇਹਨਾਂ ਨਾਲ ਬੈਠ ਕੇ ਕਰ ਲਿਓ ਤੇ। ਹਾਂਜੀ।